ਬੋਲੇ ਅਟਲ ਰਾਏ, ਮੈਨੂੰ ਲਾ ਕੇ ਅੱਜ ਦਾ ਲਾਰਾ, ਮੇਰੇ ਨਾਲ ਖੇਡਣ ਲਈ ਕਿਉਂ ਨਾ ਆਇਆ ਤੂੰ ਦਿਲਦਾਰਾ।
ਓ ਵਾਦਾ ਕਰ ਪੂਰਾ ਤੂੰ ਜਿਹੜਾ ਨਾਲ ਕਰਿਆ ਸੀ ਮੇਰੇ। ਉੱਠ ਮੋਹਨ ਜਾਗ ਜਰਾ, ਆ ਗਈ ਅੱਜ ਦਾਈ ਸਿਰ ਤੇਰੇ।
ਉਹ ਤੂੰ ਤਾਂ ਕੱਲ ਕਹਿੰਦਾ ਸੀ ਕੱਲ ਨੂੰ ਮੈਂ ਦੇਊਂਗਾ ਧਾਈ, ਮਰਨਾ ਕੋਈ ਖੇਲ ਨਹੀਂ, ਨਾ ਕਰ ਮੇਰੇ ਨਾ ਚਤਰਾਈ।
ਤੇਰਾ ਕੱਲ ਆਇਆ ਨਾ, ਅੱਜ ਤੂੰ ਕਿੱਧਰ ਲਾ ਲੈ ਡੇਰੇ। ਉੱਠ ਮੋਹਨ ਜਾਗ ਜਰਾ, ਆ ਗਈ ਅੱਜ ਦਾਈ ਸਿਰ ਤੇਰੇ।
ਉਹ ਦੁਨੀਆ ਤੋਂ ਜਾਵਣ ਦਾ ਤੇਰਾ ਵਕਤ ਅਜੇ ਨਾ ਆਇਆ, ਵਕਤ ਅਜੇ ਨਾ ਆਇਆ। ਇੱਕ ਕਲਪ ਬਿਰਛ ਵਰਗਾ ਤੇਰੇ ਸਿਰ ਜਿੰਨਾ ਦਾ ਸਾਇਆ, ਸਿਰ ਜਿੰਨਾ ਦਾ ਸਾਇਆ।
ਉਹ ਰੋਂਦੇ ਮਾਂ ਬਾਪ ਤੇਰੇ, ਉੱਠ ਕੇ ਵੇਖ ਇਹਨਾਂ ਦੇ ਚਿਹਰੇ। ਉੱਠ ਮੋਹਨ ਜਾਗ ਜਰਾ, ਆ ਗਈ ਅੱਜ ਦਾਈ ਸਿਰ ਤੇਰੇ।
ਹੋ ਸੱਜਣਾ ਦਾ ਸੱਜਣ ਤੋਂ ਮੋਹਨ ਸੋਹਣਾ ਤੂੰ ਮਨ ਮੋਹਣਾ, ਮਾਪਿਆਂ ਲਈ ਚਾਨਣ ਸੀ ਤੇਰੇ ਜਿਹਾ ਨਹੀਂ ਕੋਈ ਹੋਣਾ।
ਓ ਰੱਬ ਵਰਗੇ ਮਾਪਿਆਂ ਦੇ ਨਾ ਕਰ ਜੀਵਨ ਵਿੱਚ ਹਨੇਰੇ। ਉੱਠ ਮੋਹਨ ਜਾਗ ਜਰਾ, ਆ ਗਈ ਅੱਜ ਦਾਈ ਸਿਰ ਤੇਰੇ।
ਹੋ ਸਭ ਜਾਣਾ ਸੱਜਣਾ ਮੈਂ, ਗਹਿਰੀ ਨੀਂਦ ਕਿਉਂ ਤੂੰ ਸੋਇਆ, ਨੀਂਦ ਕਿਉਂ ਤੂੰ ਸੋਇਆ। ਹੈ ਕੱਲ ਦਾ ਥੱਕਿਆ ਤੂੰ, ਤੈਨੂੰ ਹੋਰ ਨਹੀਂ ਕੁਛ ਹੋਇਆ, ਹੋਰ ਨਹੀਂ ਕੁਛ ਹੋਇਆ।
ਉਹ ਸੱਜਣਾ ਦੇ ਹੁੰਦਿਆਂ ਜੀ, ਸੱਜਣਾ ਦੇ ਹੁੰਦਿਆਂ ਤੋਂ ਸੱਜਣ ਕਿਵੇਂ ਹੌਸਲੇ ਗੇਰੇ। ਉੱਠ ਮੋਹਨ ਜਾਗ ਜਰਾ, ਆ ਗਈ ਅੱਜ ਦਾਈ ਸਿਰ ਤੇਰੇ।
ਹੋ ਲਾ ਕੇ ਜਦ ਖੁੰਡੀ ਸੀ ਬਾਬੇ ਵਾਜ ਪ੍ਰੇਮ ਦੀ ਮਾਰੀ, ਝੱਟ ਉੱਠ ਕੇ ਬੈਠ ਗਿਆ ਖੇਡਣ ਦੇ ਲਈ ਖੇਡ ਖਿਡਾਰੀ।
ਤੁਰ ਪਏ ਸਭ ਖੇਡਣ ਲਈ ਸੰਗੀ ਸਾਥੀ ਜਦੋਂ ਪਰੇਰੇ। ਉੱਠ ਮੋਹਨ ਜਾਗ ਜਰਾ, ਆ ਗਈ ਅੱਜ ਦਾਈ ਸਿਰ ਤੇਰੇ।
ਓ ਬਾਬੇ ਅਟੱਲ ਜੀ ਨੇ ਟਾਲੀ ਮੌਤ ਅਟੱਲ ਸਚਾਈ, ਮੁਰਦੇ ਵਿੱਚ ਜਾਨ ਪਾਈ, ਐਸੀ ਕਰਾਮਾਤ ਦਿਖਲਾਈ।
ਉਹ ਭਗਤੀ ਦੀ ਸ਼ਕਤੀ ਨੂੰ ਦੁਨੀਆ ਵੇਖੇ ਚਾਰ ਚੁਫੇਰੇ। ਉੱਠ ਮੋਹਨ ਜਾਗ ਜਰਾ, ਆ ਗਈ ਅੱਜ ਦਾਈ ਸਿਰ ਤੇਰੇ।
ਉਹ ਨਾ ਫੇਰ ਗਵਾ ਬੈਠੀ, ਮਿਲਿਆ ਜਨਮ ਅਮੋਲਕ ਹੀਰਾ, ਜਨਮ ਅਮੋਲਕ ਹੀਰਾ। ਲਾਡੀ ਜਗਦੀਪ ਕਹੇ, ਗਾਈਏ ਗੁਣ ਸਤਿਗੁਰ ਦੇ ਵੀਰਾ। ਲਾਡੀ ਜਗਦੀਪ ਕਹੇ, ਗਾਈਏ ਗੁਣ ਸਤਿਗੁਰ ਦੇ ਵੀਰਾ।
ਉਹ ਜਪ ਨਾਮ ਵਾਹਿਗੁਰੂ ਦਾ, ਜਪ ਨਾਮ ਵਾਹਿਗੁਰੂ ਦਾ, ਤੇਰੇ ਜਾਗੇ ਭਾਗ ਉਚੇਰੇ।